ਕੁਲਦੀਪ ਦੀ ਪਹਿਲੇ ਦਿਨ ਤੋਂ ਹੀ ਆਪਣੀ ਤੀਵੀਂ ਗੁਰਨਾਮ ਕੌਰ ਨਾਲ ਨਹੀਂ ਸੀ ਬਣੀ। ਨਿੱਕੀ ਨਿੱਕੀ ਗੱਲ ਤੋਂ ਖੈਬੜ ਪੈਂਦੀ ਸੀ ਉਹ, ਫਿਰ ਗੱਲ ਵੱਧਦੀ ਹੀ ਤੁਰੀ ਜਾਂਦੀ। ਬੇਲਗਾਮ ਗੁਰਨਾਮ ਟੁੱਟੇ ਛਿੱਤਰ ਵਾਂਗ ਸੀ। ਹਰ ਵੇਲੇ ਕੁਲਦੀਪ ਦੇ ਮਾਂ-ਪਿਓ, ਭੈਣ-ਭਰਾਵਾਂ, ਸਾਰੇ ਖਾਨਦਾਨ ਨੂੰ ਪੁਣਦੀ ਛਾਣਦੀ ਰਹਿੰਦੀ। ਕੁਲਦੀਪ ਨੂੰ ਗੁੱਸਾ ਤਾਂ ਬੜਾ ਆਉਂਦਾ, ਪਰ ਫਿਰ ਚੁੱਪ ਕਰ ਜਾਂਦਾ ਕਿ ਵਲਾਇਤੀ ਕਾਨੂੰਨ ਉਹਦੇ ਖਿਲਾਫ ਹੀ ਭੁਗਤਣੇ ਨੇ, ਕਿਉਂਕਿ ਗੋਰਿਆਂ ਨੂੰ ਪਤਾ ਹੈ ਕਿ ਬਹੁਤੇ ਏਸ਼ੀਅਨ ਮਰਦ ਆਪਣੀਆਂ ਘਰਵਾਲੀਆਂ ਨਾਲ ਧੱਕਾ ਕਰਦੇ ਨੇ। ਕੁਲਦੀਪ ਦੇ ਮਾਂ-ਬਾਪ ਉਹਨਾਂ ਦੇ ਨਾਲ ਰਹਿੰਦੇ ਸੀ ਤੇ ਉਹ ਵੀ ਇਸ ਰੋਜ਼ ਦੀ ਤੂੰ ਤੂੰ ਮੈਂ ਮੈਂ ਤੋਂ ਤੰਗ ਆ ਗਏ ਸੀ। ਕਈ ਵਾਰ ਤਾਂ ਕੁਲਦੀਪ ਤੇ ਗੁਰਨਾਮ ਦੇ ਝਗੜਿਆਂ 'ਚ ਉਹ ਭਲੇ ਮਾਣਸ ਬਜ਼ੁਰਗ ਵੀ ਲਪੇਟੇ ਜਾਂਦੇ ਤੇ ਉਹਨਾਂ ਨੂੰ ਹੁਣ ਕੁਲਦੀਪ ਨਾਲ ਸਲਾਹ ਕਰਕੇ ਜੁਦੇ ਘਰ ਰਹਿਣ ਦਾ ਫੈਸਲਾ ਕਰ ਲਿਆ। ਬਜ਼ੁਰਗਾਂ ਨੇ ਇਹ ਵੀ ਸੋਚਿਆ ਕਿ ਸ਼ਾਇਦ ਉਹ ਦੋਵੇਂ ਇਕੱਲੇ ਰਹਿ ਕੇ ਠੀਕ ਹੋ ਜਾਣ, ਪਰ ਵਾਦੜੀਆਂ ਸੁਜਾਦੜੀਆਂ ਨਿਭਣ ਸਿਰਾਂ ਦੇ ਨਾਲ ਅਨੁਸਾਰ ਗੁਰਨਾਮ ਕਿੱਥੇ ਸੁਧਰਨ ਵਾਲੀ ਸ਼ੈ ਸੀ। ਕੁਲਦੀਪ ਨੇ 3-4 ਵਾਰ ਗੁਰਨਾਮ ਦੀ ਮਾਤਾ ਜੀ ਨੂੰ ਵੀ ਸ਼ਿਕਾਇਤ ਦੇ ਲਹਿਜੇ 'ਚ ਕਿਹਾ। ਉਹ ਗੁਰਨਾਮ ਨੂੰ ਕਹਿਣ ਕਿ ਘਰ ਵਿੱਚ ਸ਼ਾਂਤੀ ਬਣਾਈ ਰੱਖਿਆ ਕਰੇ, ਘਰ 'ਚ ਕਲੇਸ਼ ਠੀਕ ਨਹੀਂ ਹੁੰਦਾ। ਪਰ ਉਹਦੀ ਸਾਸੂ ਮਾਂ ਨੇ ਤਾਂ ਆਪ ਸਾਰੀ ਉਮਰ ਆਪਣੇ ਘਰ 'ਚ ਆਪਣਾ ਹੀ ਡੱਕਾ ਚਲਾਇਆ ਸੀ। ਉਹ ਕਿੱਥੇ ਕੁਲਦੀਪ ਦੀ ਸੁਣਨ ਵਾਲੀ ਸੀ। ਉਹਨੇ ਫੱਟ ਜਵਾਬ ਦਿੱਤਾ, ਗੁਰਨਾਮ ਨੇ ਤਾਂ ਐਦਾਂ ਹੀ ਕਰਨੀਆਂ ਨੇ, ਤੂੰ ਜ਼ੋਰ ਲਾਉਣਾ ਤਾਂ ਲਾ ਲਾ। ਬੱਚਾ ਘਰੋਂ ਹੀ ਬਹੁਤੀਆਂ ਆਦਤਾਂ ਸਿੱਖਦਾ ਤੇ ਇਸ ਦੀ ਦਿੱਤੀ ਹੋਈ ਹੱਲਾਸ਼ੇਰੀ ਨੇ ਗੁਰਨਾਮ ਨੂੰ ਹੋਰ ਝਮਲਾਤਾ। ਗੁਰਨਾਮ ਦੀ ਮਾਂ ਉਹਨੂੰ ਸਮਝਾਉਂਦੀ ਕਿ ਮਰਦ ਤਾਂ ਗੁੱਠੇ ਹੇਠ ਰੱਖੇ ਹੀ ਸੂਤ ਆਉਂਦਾ, ਤੂੰ ਆਪਣੀ ਕਮਾਈ ਕਰਦੀ ਏਂ, ਤੇਰੇ ਤੇ ਕਿਸੇ ਦਾ ਕੋਈ ਅਹਿਸਾਨ ਨਹੀਂ, ਕਿਸੇ ਦੀ ਈਨ ਮੰਨਣ ਦੀ ਤੈਨੂੰ ਕੁੜੀਏ ਕੋਈ ਲੋੜ ਨਹੀਂ, ਤੂੰ ਆਪਣੀ ਐਸ਼ ਕਰ। ਕੁਲਦੀਪ ਤੇ ਗੁਰਨਾਮ ਦੇ ਵਿਆਹ ਤੋਂ 2 ਸਾਲ ਬਾਅਦ ਜਦ ਉਹਨਾਂ ਦੇ ਘਰ ਬੇਟੀ ਦਿਵਿਆ ਨੇ ਜਨਮ ਲਿਆ ਤਾਂ ਕੁਲਦੀਪ ਤੇ ਉਹਦੇ ਮਾਂ-ਬਾਪ ਬੜੇ ਖੁਸ਼ ਹੋਏ ਕਿ ਘਰ ਵਿੱਚ ਨਵਾਂ ਜੀਅ ਆਇਆ। ਉਹਨਾਂ ਸਾਰਿਆਂ ਨੇ ਬੜਾ ਚਾਅ ਕੀਤਾ। ਏਸ਼ੀਅਨ ਦੇਸੀ ਰਿਵਾਜ ਤੋਂ ਉਲਟ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਤੇ ਦੋਸਤਾਂ ਨੂੰ ਪਾਰਟੀ ਵੀ ਦਿੱਤੀ, ਮਠਿਆਈਆਂ ਵੀ ਵੰਡੀਆਂ। ਪਰ ਇਹ ਤੋਂ ਉਲਟ ਗੁਰਨਾਮ ਕੌਰ ਤੇ ਉਹਦਾ ਪਰਿਵਾਰ ਵਿੱਚੋਂ ਕੋਈ ਖੁਸ਼ੀ ਨਾ ਮਨਾਈ ਗਈ। ਉਲਟਾ ਕੁਲਦੀਪ ਤੇ ਉਹਦੇ ਮਾਪਿਆਂ ਨੂੰ ਕਿਹਾ ਗਿਆ, ਤੁਸੀਂ ਤਾਂ ਪੁੱਠੀਆਂ ਗੱਲਾਂ ਕਰਦੇ ਹੋ, ਕੋਈ ਕੁੜੀ ਜੰਮੀ ਤੇ ਵੀ ਖੁਸ਼ੀ ਮਨਾਉਂਦਾ ਹੁੰਦਾ? ਲੋਕੀ ਤਾਂ ਕੁੜੀ ਦਾ ਪਤਾ ਲੱਗਣ ਤੇ ਜੰਮਣ ਤੋਂ ਪਹਿਲਾਂ ਹੀ ਪੇਟ ਦੀ ਸਫਾਈ ਕਰਾ ਦਿੰਦੇ ਆ। ਕੁਲਦੀਪ ਨੇ ਕਿਹਾ, ਮਾਤਾ ਜੀ ਤੁਸੀਂ ਵੀ ਤਾਂ ਕਿਸੇ ਦੀ ਕੁੜੀ ਹੋ ਤੇ ਤੁਹਾਡੀ ਗੁਰਨਾਮ ਵੀ ਤਾਂ ਕੁੜੀ ਆ। ਕੁਲਦੀਪ ਦੀ ਗੱਲ ਦਾ ਹੁਣ ਸਾਸੂ ਮਾਂ ਦੇ ਕੋਲ ਕੋਈ ਜਵਾਬ ਨਹੀਂ ਸੀ, ਪਰ ਉਹ ਪਿੱਛੇ ਹਟਣ ਵਾਲੀ ਕਿੱਥੇ ਸੀ। ਮੂੰਹ ਬੁੱਲ੍ਹ ਅਟੇਰਦੀ ਕਹਿੰਦੀ ਆ, ਤੇਰੀ ਤਾਂ ਬਿਲਕੁਲ ਹੀ ਮੱਤ ਮਾਰੀ ਗਈ ਮੁੰਡਿਆ, ਤੈਨੂੰ ਤਾਂ ਜਮਾਂ ਹੀ ਅਕਲ ਨਹੀਂ ਹੈਗੀ, ਤੂੰ ਤਾਂ ਖਾਲੀ ਭਾਂਡਾ ਤੇ ਤੇਰੇ ਵਾਂਗ ਹੀ ਤੇਰੇ ਚੌਲ ਦਾੜੇ ਮਾਪੇ ਆ।
ਸਾਸੂ ਮਾਂ ਨੇ ਤਾਂ ਆਪਣੇ ਆਦਮੀ ਨੂੰ ਪਹਿਲਾਂ ਹੀ ਗੁੱਠੇ ਤੇ ਲਾਇਆ ਹੋਇਆ ਸੀ। ਇਸੇ ਕਰਕੇ ਕੋਲ ਬੈਠਾ ਹੋਣ ਦੇ ਬਾਵਜੂਦ ਵੀ ਉਹ ਕੁਝ ਨਹੀਂ ਸੀ ਬੋਲਿਆ। ਪਰ ਗੁਰਨਾਮ ਬੇਸ਼ਰਮਾਂ ਵਾਂਗ ਦੰਦੀਆਂ ਕੱਢਦੀ ਰਹੀ। ਕੁਲਦੀਪ ਦੇ ਮਾਂ-ਪਿਓ ਵੀ ਚੁੱਪ ਰਹੇ। ਇਸ ਨਖੁਸੜੀ ਤੀਵੀਂ ਨਾਲ ਕੀ ਮੱਥਾ ਲਾਉਣਾ। ਕੁਲਦੀਪ ਨੂੰ ਸ਼ੱਕ ਤਾਂ ਰਿੰਗਦੀ ਰਿੰਗਦੀ ਪਹਿਲਾਂ ਵੀ ਸੀ ਕਿ ਗੁਰਨਾਮ ਦਾ ਕਿਸੇ ਗੋਰੇ ਨਾਲ ਇਸ਼ਕ ਚੱਲ ਰਿਹਾ, ਪਰ ਉਸ ਦਿਨ ਤਾਂ ਗੱਲ ਧੁੱਪ ਵਾਂਗ ਸਾਫ਼ ਹੋ ਗਈ ਜਿਸ ਦਿਨ ਕੁਲਦੀਪ ਕੰਮ ਤੇ ਠੀਕ ਮਹਿਸੂਸ ਨਾ ਕਰਦਾ ਹੋਇਆ ਆਮ ਆਉਣ ਵਾਲੇ ਸਮੇਂ ਤੋਂ 2 ਘੰਟੇ ਪਹਿਲਾਂ ਹੀ ਘਰ ਆ ਗਿਆ ਸੀ। ਤਾਂ ਗੁਰਨਾਮ ਨੂੰ ਉਸ ਨੇ ਇੱਕ ਗੋਰੇ ਨਾਲ ਰੰਗੇ ਹੱਥੀਂ ਫੜ ਲਿਆ। ਬੇਸ਼ਰਮਾਂ ਵਾਂਗ ਗੁਰਨਾਮ ਸਾਫ਼ ਕਹਿ ਦਿੱਤਾ ਕਿ ਮੈਂ ਤਾਂ ਐਦਾਂ ਹੀ ਕਰਨਾ, ਜੋ ਤੂੰ ਕਰਨਾ ਕਰ ਲਾ। ਗੱਲ ਦਾ ਪਸਾਰਾ ਜਦ ਮਾਂ-ਪਿਓ ਤੇ ਸਾਸੂ ਮਾਂ ਤੱਕ ਪਹੁੰਚਿਆ ਤਾਂ ਉਹਨੇ ਵੀ ਪਟੱਕ ਜਵਾਬ ਦੇਤਾ, ਸਾਡੀ ਕੁੜੀ ਤਾਂ ਉਦਾਂ ਹੀ ਕਰੂ ਜਿਹੜਾ ਉਹਦਾ ਦਿਲ ਕਰੂ। ਮਰਦ ਸਰੀਰਕ ਜਾਂ ਮਾਨਸਿਕ ਪੱਖੋਂ ਜਿੰਨਾ ਮਰਜ਼ੀ ਕਮਜ਼ੋਰ ਹੋਵੇ, ਪਰ ਗੈਰ ਮਰਦ ਨਾਲ ਆਪਣੀ ਔਰਤ ਦੇ ਸਬੰਧਾਂ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਫਿਰ ਇੱਕ ਦੇਸੀ ਮਰਦ ਇਹ ਗੱਲ ਕਿਵੇਂ ਸਹਾਰ ਲੂ? ਹਜੇ ਦੇਸੀ ਮਰਦ ਬਾਹਰ ਮੂੰਹ ਮਾਰਦਾ ਹੋਵੇ ਤਾਂ ਔਰਤ ਨੂੰ ਪਤਾ ਲੱਗਣ ਤੇ ਉਹ ਬਹੁਤੇ ਕੇਸਾਂ 'ਚ ਮਾਫ਼ ਕਰ ਦਿੰਦੀ ਆ, ਪਰ ਮਰਦ ਦੇ ਇਹ ਗੱਲ ਸੰਘੋਂ ਨਹੀਂ ਲੱਥਦੀ। ਘਰ ਵਿੱਚ ਹੁਣ ਲੜਾਈ ਝਗੜਾ ਹੋਰ ਵੱਧ ਗਿਆ। ਫਿਰ ਇੱਕ ਦਿਨ ਗੁਰਨਾਮ ਆਪਣਾ ਬਸਤਾ ਲਪੇਟ ਕੇ ਘਰੋਂ ਤੁਰ ਪਈ। ਸਾਲ ਕੁ ਦੀ ਮਾਸੂਮ ਬੱਚੀ ਦਿਵਿਆ ਦਾ ਵੀ ਉਹਨੂੰ ਕੋਈ ਮੋਹ ਨਾ ਆਇਆ। ਇਸ ਮਾਸੂਮ ਬੋਟ ਨੂੰ ਹੁਣ ਕੁਲਦੀਪ ਦੇ ਮਾਂ-ਪਿਓ ਪਾਲਣਾ ਸ਼ੁਰੂ ਕਰ ਦਿੱਤਾ। ਤਲਾਕ ਵੇਲੇ ਵੀ ਗੁਰਨਾਮ ਨੇ ਕਹਿ ਤਾ ਸੀ ਕਿ ਉਹ ਆਪਣੀ ਬੱਚੀ ਨੂੰ ਆਪਣੇ ਕੋਲ ਨਹੀਂ ਰੱਖਣਾ ਚਾਹੁੰਦੀ। ਮਹੀਨ ਜਜ਼ਬਾਤਾਂ ਵਾਲਾ ਕੁਲਦੀਪ ਬੜਾ ਦੁਖੀ ਸੀ। ਉਹਨੇ ਆਪਣੀ ਪੂਰੀ ਟਿੱਲ ਲਾਤੀ ਕਿ ਕਿਤੇ ਉਹਦੀ ਬੇਟੀ ਸਰਕਾਰੀ ਹਿਫਾਜ਼ਤ ਵਿੱਚ ਨਾ ਚਲੀ ਜਾਵੇ। ਜੇ ਕਿਤੇ ਇਸ ਤਰ੍ਹਾਂ ਹੋ ਗਿਆ ਤਾਂ ਉਹ ਆਪਣੇ ਆਪ ਨੂੰ ਸਾਰੀ ਉਮਰ ਮਾਫ਼ ਨਹੀਂ ਕਰ ਸਕੇਗਾ। ਕੁਲਦੀਪ ਦੇ ਮਾਂ-ਪਿਓ ਨੇ ਆਪਣੇ ਪੁੱਤ ਦਾ ਪੂਰਾ ਪੂਰਾ ਸਾਥ ਦਿੱਤਾ। ਵੈਲਫੇਅਰ ਅਫਸਰ ਨੂੰ ਤਸੱਲੀ ਕਰਾਤੀ ਕਿ ਉਹ ਆਪਣੀ ਪੋਤੀ ਨੂੰ ਫੁੱਲਾਂ ਵਾਂਗ ਪਾਲ ਲੈਣਗੇ। ਵਲੈਤੀ ਕਾਨੂੰਨਾਂ ਨੂੰ ਜਦ ਸਾਰੇ ਪਾਸਿਓਂ ਸੰਤੁਸ਼ਟੀ ਹੋਈ ਤਾਂ ਬੇਟੀ ਦਿਵਿਆ ਕੁਲਦੀਪ ਨੂੰ ਮਿਲ ਗਈ। ਮਾਂ ਗੁਰਨਾਮ ਨੇ ਬੱਚੀ ਦਿਵਿਆ ਨੂੰ ਕਦੇ ਵੀ ਮਿਲਣ ਤੋਂ ਇਨਕਾਰ ਕਰ ਦਿੱਤਾ। ਇਸ ਕੁਰੱਖਤ ਤੇ ਜ਼ਾਲਮ ਔਰਤ ਨੇ ਜਦ ਦਿਵਿਆ ਨੂੰ ਕੁਲਦੀਪ ਦੇ ਸਪੁਰਦ ਕੀਤਾ ਤਾਂ 1.5 ਕੁ ਸਾਲ ਦੀ ਜਿੰਦ ਦੇ ਹੱਥ ਸੜੇ ਹੋਏ ਸੀ ਤੇ ਉਹਨਾਂ ਉੱਪਰ ਸੜਨ ਨੂੰ ਠੀਕ ਕਰਨ ਵਾਲੀ ਦਵਾਈ ਵੀ ਲਾਈ ਹੋਈ ਸੀ। ਮੇਚ ਤੋਂ ਛੋਟਾ ਤੇ ਘਸਿਆ ਹੋਇਆ ਫਰਾਕ ਤੇ ਮੇਚ ਤੋਂ ਛੋਟੇ ਜੁੱਤੇ ਪਾਏ ਹੋਏ ਸੀ। ਕੁਲਦੀਪ ਵੱਲ ਦੇਖ ਕੇ ਬੱਚੀ ਦਿਵਿਆ ਚੁੰਬਕ ਵਾਂਗ ਉਹਨੂੰ ਚਿੰਬੜ ਗਈ। ਆਪਣੀ ਬੱਚੀ ਦੀ ਹਾਲਤ ਵੇਖ ਕੇ ਕੁਲਦੀਪ ਲਈ ਮਿੰਟ ਕੁ ਬੋਲਿਆ ਨਾ ਜਾ ਸਕਿਆ।
ਉਹਦਾ ਮਨ ਰੋਹ ਨਾਲ ਭਰਿਆ ਪਿਆ ਸੀ ਤੇ ਨਾਲ ਹੀ ਸੰਵੇਦਨਸ਼ੀਲ ਕੁਲਦੀਪ ਦੀਆਂ ਅੱਖਾਂ ਭਰ ਆਈਆਂ ਸੀ। ਉਹ ਵੈਲਫੇਅਰ ਅਫਸਰ ਗੋਰੀ ਦੇ ਸਾਹਮਣੇ ਚਾਹੁੰਦਾ ਹੋਇਆ ਵੀ ਆਪਣੇ ਜਜ਼ਬਾਤਾਂ ਨੂੰ ਰੋਕ ਨਾ ਸਕਿਆ। ਉਹਦੀਆਂ ਗੱਲ੍ਹਾਂ ਤੇ ਅੱਥਰੂਆਂ ਦੀਆਂ ਘਰਾਲਾਂ ਵਗ ਤੁਰੀਆਂ। ਵੈਲਫੇਅਰ ਅਫਸਰ ਵੀ ਉਹਨੂੰ ਕੁਝ ਨਾ ਕਿਹਾ ਤੇ 3-4 ਮਿੰਟ ਬਾਅਦ ਵੈਲਫੇਅਰ ਅਫਸਰ ਕੁਲਦੀਪ ਨੂੰ ਆਪਣੇ ਬੈਗ 'ਚੋਂ ਕੱਢ ਕੇ ਟਿਸ਼ੂ ਦੇ ਦਿੱਤਾ ਤੇ ਵਿਦਾਇਗੀ ਲੈ ਕੇ ਘਰੇ ਚਲੀ ਗਈ। ਡਰੀ ਹੋਈ ਦਿਵਿਆ ਆਲਾ ਦੁਆਲਾ ਨਿਹਾਰਦੀ ਹੋਈ ਤੇ ਕੁਲਦੀਪ ਦੇ ਮਾਂ-ਪਿਓ ਵੱਲ ਬੜਾ ਓਪਰਾ-ਓਪਰਾ ਦੇਖਦੀ ਆ। ਬੱਚਾ ਤਾਂ ਪਿਆਰ ਦਾ ਭੁੱਖਾ ਹੁੰਦਾ ਹੈ ਤੇ ਕੁਲਦੀਪ ਦੀ ਮਾਂ ਦੇ ਦਿੱਤੇ ਪਿਆਰ ਨੇ ਛੋਟੀ ਬੱਚੀ ਦਿਵਿਆ ਨੂੰ ਸਭ ਕੁਝ ਭੁਲਾ ਦਿੱਤਾ। ਕੁਲਦੀਪ ਉਹਦਾ ਪਲ ਭਰ ਵੀ ਵਸਾਹ ਨਾ ਕਰਦਾ, ਆਪਣੀ ਬੱਚੀ ਨੂੰ ਛਾਤੀ ਨਾਲ ਲਾਈ ਰੱਖਦਾ। ਦਿਵਿਆ ਹੁਣ ਵੱਡੀ ਹੋ ਰਹੀ ਸੀ ਤਾਂ ਕੁਲਦੀਪ ਦੇ ਮਾਪਿਆਂ ਨੇ ਉਹਦੇ ਤੇ ਜ਼ੋਰ ਪਾਉਣਾ ਸ਼ੁਰੂ ਕਰ ਦਿੱਤਾ ਕਿ ਪਹਾੜ ਜਿੱਡੀ ਜ਼ਿੰਦਗੀ ਇਕੱਲਾ ਕਿਵੇਂ ਗੁਜ਼ਾਰੇਗਾ, ਹਜੇ ਤਾਂ ਉਹਦੀ ਉਮਰ 30 ਵਰ੍ਹਿਆਂ ਦੀ ਵੀ ਨਹੀਂ ਹੋਈ। ਕੁਲਦੀਪ ਖੁਦ ਵੀ ਮਹਿਸੂਸ ਕਰਦਾ ਸੀ ਕਿ ਪਹਿਲਾਂ ਵਿਆਹ ਵੀ ਕੋਈ ਵਿਆਹ ਸੀ, ਉਹ ਤਾਂ ਇੱਕ ਕਿਸਮ ਦਾ ਸੈਂਸੀਆਂ ਦੇ ਟੱਬਰ ਨਾਲ ਵਾਸਤਾ ਪੈ ਗਿਆ ਸੀ। ਉੱਜੜ ਮਾਪਿਆਂ ਦੀ ਉੱਜੜ ਕੁੜੀ ਨੇ ਉਹਦੀ ਤੇ ਉਹਦੀ ਧੀ ਦਿਵਿਆ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਸੀ। ਵਿਆਹ ਦਾ ਕੋਈ ਸਵਾਦ ਨਹੀਂ ਸੀ ਆਇਆ। ਗੁਰਨਾਮ ਦੇ ਵਸਣ ਦੇ ਚਾਲੇ ਨਹੀਂ ਸਨ ਤੇ ਮਾੜੀ ਗੱਲ ਇਹ ਵੀ ਹੋਈ ਕਿ ਗੁਰਨਾਮ ਦੀ ਕੁਲੈਹਣੀ ਮਾਂ ਨੇ ਵੀ ਕੁੜੀ ਦਾ ਘਰ ਵਸਾਉਣ ਵਿੱਚ ਕੋਈ ਕੋਸ਼ਿਸ਼ ਨਹੀਂ ਸੀ ਕੀਤੀ। ਇਸ ਸਾਰੇ ਤਮਾਸ਼ੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਛੋਟੀ ਬੱਚੀ ਦਿਵਿਆ ਦਾ ਹੀ ਹੋਇਆ। ਉਸ ਬੱਚੀ ਦਾ ਇਸ ਆਵਾਗੌਣ ਵਿੱਚ ਤਿਲ ਭਰ ਵੀ ਕੋਈ ਕਸੂਰ ਨਹੀਂ ਸੀ। ਹੁਣ ਕੁਲਦੀਪ ਚਾਹੁੰਦਾ ਸੀ ਕਿ ਉਹ ਇੰਡੀਆ ਤੋਂ ਕੋਈ ਸੁਚੱਜੀ ਵਹੁਟੀ ਲੈ ਕੇ ਆਵੇ, ਜੋ ਉਹਦੀ ਧੀ ਦਿਵਿਆ ਨੂੰ ਤੇ ਉਹਨੂੰ ਪੂਰਾ ਅਪਣਾ ਲਵੇ, ਉਹਦਾ ਸਦਾ ਹੀ ਘਰ ਵਸਾਵੇ। ਕੁਲਦੀਪ ਦੇ ਮਾਂ-ਪਿਓ ਵੀ ਇਸ ਤਰ੍ਹਾਂ ਹੀ ਚਾਹੁੰਦੇ ਸੀ ਕਿ ਵਿਲਾਇਤੀ ਰੰਗ ਤਾਂ ਉਹਨਾਂ ਨੇ ਦੇਖ ਲਏ, ਹੁਣ ਦੁਬਾਰਾ ਇੱਥੇ ਕੰਮ ਨਹੀਂ ਸਹੇੜਨਾ ਉਹ। ਕੁਲਦੀਪ ਦੇ ਮਾਂ-ਪਿਓ ਨੇ ਆਪਣੇ ਕੁਝ ਰਿਸ਼ਤੇਦਾਰਾਂ ਕੋਲ ਪਹੁੰਚ ਵੀ ਕੀਤੀ ਤਾਂ ਉਹਨਾਂ ਰਿਸ਼ਤੇਦਾਰੀ 'ਚੋਂ ਇੱਕ ਐਮ.ਏ. ਪਾਸ ਕੁੜੀ ਦੀ ਦੱਸ ਪਾਈ। ਕੁਲਦੀਪ ਨੇ ਜਦ ਵਿਆਹ ਬਾਰੇ ਗੱਲ ਪੱਕ ਠੱਕ ਹੋ ਰਹੀ ਸੀ ਤਾਂ ਉਹਦੇ ਮਾਂ-ਪਿਓ ਤੇ ਦਿਵਿਆ ਵੀ ਨਾਲ ਹੀ ਸੀ। ਕੁਲਦੀਪ ਨੇ ਕੁੜੀ ਵਾਲਿਆਂ ਨੂੰ ਸਭ ਕੁਝ ਸਾਫ਼-ਸਾਫ਼ ਤੇ ਸੱਚ ਦੱਸ ਦਿੱਤਾ ਤੇ ਬੇਟੀ ਦਿਵਿਆ ਨੂੰ ਵੀ ਦਿਖਾਤਾ। ਪਰ ਕੁੜੀ ਦੇ ਮਾਪਿਆਂ ਨੇ ਕਿਸੇ ਕੋਲ ਵੀ ਭਿਣਕ ਨਾ ਪੈਣ ਦਿੱਤੀ ਕਿ ਉਹ ਆਪਣੀ ਕੁੜੀ ਦਾ ਰਿਸ਼ਤਾ ਵਲੈਤੋਂ ਆਏ ਉਸ ਮੁੰਡੇ ਨਾਲ ਕਰ ਰਹੇ ਨੇ ਜਿਹਦੇ ਕੋਲ ਪਹਿਲਾਂ ਵਿਆਹ ਦੀ ਕੁੜੀ ਵੀ ਹੈਗੀ ਆ। ਭਾਰਤੀ ਸਮਾਜ ਵਿੱਚ ਇਹ ਗੱਲ ਹਜੇ ਵੀ ਪ੍ਰਵਾਨ ਨਹੀਂ ਹੋ ਰਹੀ ਕਿ ਕਿਸੇ ਮੁੰਡੇ ਜਾਂ ਕੁੜੀ ਦਾ ਵਿਆਹ ਦਹਾਜੂ ਜਾਂ ਤਿਹਾਜੂ ਕੀਤਾ ਜਾਵੇ, ਜਦੋਂ ਕਿ ਬਰਤਾਨਵੀ ਸਮਾਜ ਵਿੱਚ ਇਹ ਗੱਲ ਆਮ ਜਿਹੀ ਆ।
ਭਾਰਤੀ ਸੱਭਿਆਚਾਰ ਦੇ ਇੱਜ਼ਤ ਦੇ ਲਾਟੂ ਦਾ ਫਿਊਜ਼ ਪਤਾ ਨਹੀਂ ਕਦੋਂ ਉੱਡੂਗਾ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਭਾਰਤੀ ਸਮਾਜ ਦੀਆਂ ਕਦਰਾਂ ਕੀਮਤਾਂ ਅਗਾਂਹ ਜਾਣ ਦੀ ਬਜਾਏ ਪਿੱਛਲਖੁਰੀ ਤੁਰੀਆਂ ਜਾ ਰਹੀਆਂ ਨੇ। ਧਰਮ ਦੀ ਰੰਗਤ ਨੇ ਮਾਨਸਿਕ ਵਿਕਾਸ ਨੂੰ ਗੰਧਲਾ ਕਰਕੇ ਰੱਖਤਾ। ਇਸ ਜਿੱਲਣ 'ਚੋਂ ਕਦੇ ਭਾਰਤ ਵਾਸੀਆਂ ਦਾ ਛੁਟਕਾਰਾ ਵੀ ਹੋਵੇਗਾ, ਇਹਦੀ ਆਸ ਨੇੜਲੇ ਭਵਿੱਖ ਵਿੱਚ ਤਾਂ ਨਜ਼ਰ ਨਹੀਂ ਆਉਂਦੀ। ਜਗੀਰੂ ਕਦਰਾਂ ਕੀਮਤਾਂ ਦੇ ਲੋਕ ਦੇਖੀ ਸਰਕਾਰਾਂ ਇਸ ਕੰਮ 'ਚ ਬੜਾ ਵੱਡਾ ਰੋੜਾ ਨੇ। ਪਰ ਇਸ ਸਭ ਦੇ ਬਾਵਜੂਦ ਪੇਟ ਦੀ ਭੁੱਖ ਤੇ ਵਧੀਆ ਭਵਿੱਖ ਦੀ ਆਸ ਨੇ ਭਾਰਤੀ ਸਮਾਜ ਦੀਆਂ ਪ੍ਰਮਾਣਿਤ ਕਦਰਾਂ ਕੀਮਤਾਂ ਦੀਆਂ ਧੱਜੀਆਂ ਉਡਾ ਦਿੱਤੀਆਂ ਨੇ। ਇਹ ਇਹੀ ਕਾਰਨ ਸੀ ਕਿ ਕੁਲਦੀਪ ਦਾ ਵਿਆਹ ਸੁਜਾਤਾ ਨਾਲ ਹੋ ਗਿਆ। ਪਰ ਸੁਜਾਤਾ ਦੇ ਮਾਪਿਆਂ 'ਚ ਇੰਨੀ ਜੁਰਤ ਨਹੀਂ ਸੀ ਕਿ ਰਿਸ਼ਤੇਦਾਰਾਂ ਤੇ ਬਾਕੀ ਲੋਕਾਂ ਨੂੰ ਕੁਲਦੀਪ ਬਾਰੇ ਸਾਫ਼-ਸਾਫ਼ ਦੱਸ ਸਕਣ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀ ਅਖੌਤੀ ਇੱਜ਼ਤ ਦਾ ਅਲਾਰਮ ਬੋਲਣ ਲੱਗ ਪੈਣਾ ਸੀ। ਸੁਜਾਤਾ ਦਾ ਵਿਆਹ ਕੁਲਦੀਪ ਦੇ ਨਾਲ ਸਾਦੇ ਜਿਹੇ ਢੰਗ ਨਾਲ ਇੱਕ ਹੋਟਲ 'ਚ ਕਰ ਦਿੱਤਾ ਗਿਆ, ਜਿਹਦੇ ਵਿੱਚ ਦੋਵਾਂ ਪਾਸਿਆਂ ਤੋਂ ਖਾਸ-ਖਾਸ ਰਿਸ਼ਤੇਦਾਰ ਹੀ ਸੱਦੇ ਗਏ। ਕੁਲਦੀਪ ਤੇ ਉਹਦੇ ਮਾਪਿਆਂ ਨੇ ਦਾਜ ਨਾ ਤਾਂ ਲੈਣਾ ਸੀ ਤੇ ਨਾ ਹੀ ਲਿਆ। ਸਰਕਾਰੀ ਅਫਸਰ ਕੁਲਦੀਪ ਵਿਆਹ ਕਰਾ ਕੇ ਹਫ਼ਤੇ ਬਾਅਦ ਹੀ ਇੰਗਲੈਂਡ ਵਾਪਸ ਚਲਾ ਗਿਆ। ਉਹਨੇ ਆਉਂਦਿਆਂ ਹੀ ਲੋੜੀਂਦੇ ਸਰਕਾਰੀ ਕਾਗਜ਼ ਪੱਤਰ ਸੁਜਾਤਾ ਨੂੰ ਸਣੇ ਟਿਕਟ ਭੇਜ ਦਿੱਤੇ ਤੇ ਸੁਜਾਤਾ 2 ਮਹੀਨਿਆਂ ਦੇ ਅੰਦਰ ਅੰਦਰ ਫਿਓਂਸੀ ਦੇ ਤੌਰ 'ਤੇ ਇੰਗਲੈਂਡ ਆ ਗਈ। ਵਿਆਹ ਤੋਂ ਬਾਅਦ ਸੁਜਾਤਾ ਤੇ ਉਹਦੇ ਮਾਪਿਆਂ ਨੂੰ ਰਿਸ਼ਤੇਦਾਰਾਂ ਤੇ ਆਂਢ-ਗੁਆਂਢ ਦੇ ਅਖੌਤੀ ਹਿੱਤੂਆਂ ਤੋਂ ਕਈ ਤਰ੍ਹਾਂ ਦੀ ਵਾਛੜ ਸੁਣਨ ਨੂੰ ਮਿਲੀ ਕਿ ਵਲੈਤੋਂ ਆਏ ਮੁੰਡੇ ਕੁੜੀਆਂ ਨੂੰ ਦਾਗੀ ਕਰਕੇ ਛੱਡ ਜਾਂਦੇ ਆ। ਕੀ ਤੁਸੀਂ ਮੁੰਡੇ ਬਾਰੇ ਚੰਗੀ ਤਰ੍ਹਾਂ ਖੋਜ ਛਾਣ ਕੀਤੀ ਸੀ? ਮੁੰਡਾ ਕੁੜੀ ਨੂੰ ਨਾਲ ਕਿਉਂ ਨਹੀਂ ਲੈ ਕੇ ਗਿਆ ਸੀ? ਇੰਗਲੈਂਡ ਮੰਗਵਾਉਣ ਨੂੰ ਕਿਤੇ 2 ਮਹੀਨੇ ਲੱਗਦੇ ਆ। ਹੋਰ ਵੀ ਕਈ ਚੁਕੰਦਰਾਂ ਨੇ ਸੁਜਾਤਾ ਤੇ ਉਹਦੇ ਮਾਪਿਆਂ ਨੂੰ ਨਿਰਾਸ਼ ਕਰੀ ਰੱਖਿਆ ਸੀ। ਗੱਲਾਂ ਕਰਨ ਵਾਲੇ ਵੀ ਸੱਚੇ ਸੀ, ਕਿਉਂਕਿ ਇਹੋ ਜਿਹੇ ਕਈ ਕੌਤਕ ਕਈ ਵਲੈਤੀ ਕੁ ਨਸਲਾਂ ਨੇ ਵੀ ਕੀਤੇ ਨੇ। ਇਹਦਾ ਖਮਿਆਜਾ ਚੰਗੇ ਭਲੇ ਤੇ ਸੱਚੇ ਸੁੱਚੇ ਲੋਕਾਂ ਨੂੰ ਵੀ ਭੁਗਤਣਾ ਪੈਂਦਾ ਹੈ। ਕੁਲਦੀਪ ਵੀ ਇਸੇ ਹਾਰ ਦਾ ਇੱਕ ਮਣਕਾ ਸੀ। ਸੁਜਾਤਾ ਨੇ ਵਲੈਤ ਪਹੁੰਚ ਕੇ ਵਲੈਤ ਦੇ ਨਵੇਂ ਰੰਗ ਢੰਗ ਸਿੱਖਣੇ ਸ਼ੁਰੂ ਕਰ ਦਿੱਤੇ। ਦਿਵਿਆ ਦੀ ਸੰਭਾਲ ਵੱਲ ਹੰਭਲਾ ਮਾਰਨਾ ਸ਼ੁਰੂ ਕਰ ਦਿੱਤਾ। ਦਿਵਿਆ ਨੇ ਹੁਣ ਸੁਜਾਤਾ ਨੂੰ ਮੰਮੀ ਕਹਿਣਾ ਵੀ ਸ਼ੁਰੂ ਕਰ ਦਿੱਤਾ ਤੇ ਕੁਲਦੀਪ ਨੂੰ ਮਹਿਸੂਸ ਹੋ ਰਿਹਾ ਸੀ ਕਿ ਗੱਡੀ ਠੀਕ ਰਾਹੇ ਪੈ ਗਈ। ਪਰ ਕਈ ਵਾਰ ਉਹਨੂੰ ਇਹ ਵੀ ਮਹਿਸੂਸ ਹੁੰਦਾ ਕਿ ਸੁਜਾਤਾ ਦਾ ਰਵੱਈਆ ਦਿਵਿਆ ਵੱਲ ਜ਼ਿਆਦਾ ਹੀ ਸਖਤ ਆ। ਪਰ ਵਕਤ ਆਪਣੀ ਚਾਲੇ ਲੰਘ ਰਿਹਾ ਸੀ। ਸੁਜਾਤਾ ਦੇ ਜਦ ਸਾਲ ਕੁ ਬਾਅਦ ਈਸ਼ਾ ਬੇਟੀ ਨੇ ਜਨਮ ਲਿਆ ਤਾਂ ਉਹਦਾ ਬਹੁਤਾ ਸਮਾਂ ਉਹਦੀ ਪਰਵਰਿਸ਼ ਵਿੱਚ ਗੁਜ਼ਰਨ ਲੱਗ ਪਿਆ। ਆਪਣੇ ਕੰਮਾਂ ਕਾਰਾਂ ਵਿੱਚ ਮਸ਼ਰੂਫ ਕੁਲਦੀਪ ਤੋਂ ਵੀ ਆਪਣੀ ਧੀ ਦਿਵਿਆ ਵੱਲ ਧਿਆਨ ਨਾ ਦੇ ਹੋਇਆ।
ਕੁਲਦੀਪ ਦੇ ਬਜ਼ੁਰਗ ਮਾਪਿਓ ਸਭ ਦੇਖ ਪਾਖ ਰਹੇ ਸੀ। ਉਹ ਵੱਧ ਤੋਂ ਵੱਧ ਆਪਣੀ ਪੋਤੀ ਦਿਵਿਆ ਨੂੰ ਪਿਆਰ ਦਿੰਦੇ। ਕਈ ਵਾਰ ਛੋਟੀ-ਛੋਟੀ ਗੱਲ ਤੇ ਜਦ ਦਿਵਿਆ ਨੂੰ ਸੁਜਾਤਾ ਸਖਤੀ ਨਾਲ ਪੇਸ਼ ਆਉਂਦੀ ਤਾਂ ਕੁਲਦੀਪ ਦੇ ਮਾਪਿਆਂ ਦਾ ਕਲੇਜਾ ਮੂੰਹ ਨੂੰ ਆ ਜਾਂਦਾ। ਪਰ ਉਹ ਜਾਬਤਾ ਰੱਖਦੇ, ਘਰ ਦੇ ਵਾਤਾਵਰਣ ਵਿੱਚ ਖਟਾਸ ਪੈਦਾ ਨਾ ਹੋਣ ਦਿੰਦੇ। ਸੁਜਾਤਾ ਦੇ ਵਰਤਾਵ ਦੀਆਂ ਕਈ ਗੱਲਾਂ ਕੁਲਦੀਪ ਨੂੰ ਵੀ ਪਰੇਸ਼ਾਨ ਕਰਦੀਆਂ ਤੇ ਬਹੁਤੀ ਵਾਰ ਤਾਂ ਉਹ ਤੜਫ ਕੇ ਰਹਿ ਜਾਂਦਾ। ਉਹਨੇ ਨੀਵੇਂ ਸੁਰ ਵਿੱਚ ਕਈ ਵਾਰ ਸੁਜਾਤਾ ਨੂੰ ਇਹਦੇ ਬਾਰੇ ਕਿਹਾ ਵੀ ਸੀ, ਪਰ ਉਹਦੇ ਤੇ ਇਹਦਾ ਕੋਈ ਅਸਰ ਨਹੀਂ ਸੀ ਹੋਇਆ। ਪਰ ਕੁਲਦੀਪ ਨੇ ਜਦੋਂ ਮਹਿਸੂਸ ਕੀਤਾ ਕਿ ਗੱਲ ਜ਼ਿਆਦਾ ਹੀ ਵਿਗੜਦੀ ਜਾ ਰਹੀ ਆ, ਤਾਂ ਆਪਣੇ ਮਾਪਿਆਂ ਨਾਲ ਸਲਾਹ ਕਰਕੇ ਦਿਵਿਆ ਨੂੰ ਮਾਪਿਆਂ ਕੋਲ ਅਲੱਗ ਰਹਿਣ ਲਈ ਭੇਜ ਦਿੱਤਾ। ਹੁਣ ਬਜ਼ੁਰਗ ਮਾਂ-ਬਾਪ ਆਪਣੀ ਪੋਤੀ ਨੂੰ ਆਪਣੇ ਢੰਗ ਤਰੀਕਿਆਂ ਨਾਲ ਪਾਲਣ ਲੱਗ ਪਏ। ਹੁਣ ਦਿਵਿਆ ਤੇ ਈਸ਼ਾ ਵੱਡੀਆਂ ਹੋ ਰਹੀਆਂ ਸੀ। ਈਸ਼ਾ ਤੇ ਵਲੈਤੀ ਮਾਹੌਲ ਨੇ ਰੋਗਨ ਕਰਨਾ ਸ਼ੁਰੂ ਕਰਤਾ ਤੇ ਉਹ ਆਪਣੀ ਮਾਂ ਨੂੰ ਹਰ ਗੱਲ ਤੇ ਸਵਾਲ ਕਰਦੀ। ਦਿਵਿਆ ਨੇ ਹੁਣ ਸੈਕੰਡਰੀ ਸਕੂਲ ਵਿੱਚ ਦਾਖਲਾ ਲੈ ਲਿਆ। ਪੜ੍ਹਨ ਨੂੰ ਭਾਵੇਂ ਉਹ ਉੱਪਰਲੀ ਬਰੈਕਟ ਵਿੱਚ ਤਾਂ ਨਹੀਂ ਸੀ ਆਉਂਦੀ, ਪਰ ਐਨੀ ਵੀ ਨਲਾਇਕ ਨਹੀਂ ਸੀ ਕਿ ਸਭ ਤੋਂ ਹੇਠਲੇ ਗਰੁੱਪ 'ਚ ਗਿਣਿਆ ਜਾਵੇ। ਦਿਵਿਆ ਆਪਣੇ ਬਾਬੇ ਦਾਦੀ ਦੇ ਘਰ ਸਕੂਨ ਨਾਲ ਰਹਿ ਰਹੀ ਸੀ। ਮਾਂ ਦੇ ਪਿਆਰ ਦੀ ਚੀਜ਼ ਤਾਂ ਉਹਨੂੰ ਹਰ ਵੇਲੇ ਸੂਲ ਵਾਂਗ ਤੜਪਾਉਂਦੀ ਰਹਿੰਦੀ, ਪਰ ਉਹ ਬੇਵਸ ਮਾਸੂਮ ਜਿੰਦ ਕਰ ਕੀ ਸਕਦੀ ਸੀ। ਘਰ ਦਾ ਸਾਰਾ ਕੰਮ ਕੁਲਦੀਪ ਦੀ ਮਾਂ ਨੇ ਦਿਵਿਆ ਨੂੰ ਸਿਖਾ ਦਿੱਤਾ ਸੀ। ਘਰ ਦੀ ਸਫਾਈ ਤੇ ਰੋਟੀ ਪਾਣੀ ਦਾ ਆਹਰ ਵੀ ਦਿਵਿਆ ਕਰਨ ਲੱਗ ਪਈ। ਹਰ ਗੱਲ ਵਿੱਚ ਜੀ ਜੀ ਕਰਦੀ ਫਿਰਦੀ। ਜਿਸ ਦਿਨ ਉਹ ਆਪਣੇ ਪਿਓ ਦੇ ਘਰ ਜਾਂਦੀ ਤਾਂ ਆਪਣੀ ਮਤਰੇਈ ਮਾਂ ਨਾਲ ਵੀ ਕੰਮਕਾਰ ਵਿੱਚ ਮਦਦ ਕਰਦੀ। ਈਸ਼ਾ ਜਾਂ ਤਾਂ ਟੀਵੀ ਦੇਖਦੀ ਰਹਿੰਦੀ ਜਾਂ ਫਿਰ ਕਮਰੇ 'ਚ ਬੈਠੀ ਕੰਪਿਊਟਰ ਤੇ ਗੇਮਾਂ ਖੇਡਦੀ ਰਹਿੰਦੀ। ਨਿੱਕੀ ਮੋਟੀ ਗੱਲ ਤੇ ਖਾਊਂ ਵੱਢ ਕਰਦੀ ਤੇ ਮਾਂ ਨੂੰ ਪਟੱਕ ਦੇਣੇ ਜਵਾਬ ਦੇ ਦਿੰਦੀ। ਸਕੂਲ ਤੋਂ ਆਈਆਂ ਰਿਪੋਰਟਾਂ ਨੇ ਵੀ ਇਹ ਜ਼ਾਹਰ ਕਰਤਾ ਕਿ ਈਸ਼ਾ ਕੋਈ ਜ਼ਿਆਦਾ ਹੁਸ਼ਿਆਰ ਬੱਚੀ ਨਹੀਂ ਹੈ। ਕਲਾਸ ਵਿੱਚ ਅਵਾ ਤਵਾ ਬੋਲਣ ਕਰਕੇ ਕਈ ਵਾਰ ਸਜ਼ਾ ਵੀ ਭੁਗਤ ਚੁੱਕੀ ਆ। ਈਸ਼ਾ ਨੇ ਹੁਣ ਫੈਸ਼ਨ ਵੱਲ ਕਦਮ ਪੁੱਟਣੇ ਸ਼ੁਰੂ ਕਰ ਦਿੱਤੇ, ਜਦੋਂ ਕਿ ਦਿਵਿਆ ਬੜੀ ਸਾਦੀ ਤੇ ਸਧਾਰਨ ਕੁੜੀਆਂ ਵਾਂਗ ਸੀ। ਉਹ ਜਾਂ ਤਾਂ ਘਰ ਦਾ ਕੰਮ ਕਰਦੀ ਜਾਂ ਫਿਰ ਆਪਣੀ ਪੜ੍ਹਾਈ 'ਚ ਮਸਤ ਰਹਿੰਦੀ। ਦਿਵਿਆ ਦੇ ਦਾਦਾ ਦਾਦੀ ਨੇ ਉਸ ਨੂੰ ਇੱਕ ਘਰੇਲੂ ਤੇ ਸਾਊ ਕੁੜੀ ਬਣਾ ਦਿੱਤਾ ਸੀ। ਦਿਵਿਆ ਹੁਣ ਏ ਲੈਵਲ ਕਰ ਰਹੀ ਸੀ। ਚਾਹੁੰਦੀ ਸੀ ਕਿ ਸੋਸ਼ਲ ਵਰਕਰ ਦੀ ਡਿਗਰੀ ਕਰੇ। ਉਹਦੇ ਦਿਲ ਦਿਮਾਗ ਤੇ ਆਪਣੀ ਜਨਮੀ ਮਾਂ ਦੇ ਵਿਛੋੜੇ ਦਾ ਸੱਲ ਸੀ। ਵੱਡੀ ਹੋ ਕੇ ਲੋਕਾਂ ਦੀ ਮਦਦ ਕਰਨਾ ਚਾਹੁੰਦੀ ਸੀ ਤਾਂ ਕਿ ਕੋਈ ਉਹਦੇ ਵਾਂਗ ਦੁੱਖ ਦੀ ਚੱਕੀ ਵਿੱਚ ਨਾ ਪਿਸਿਆ ਜਾਵੇ। ਏ ਲੈਵਲ 'ਚ ਚੰਗੇ ਨੰਬਰ ਲੈ ਕੇ ਦਿਵਿਆ ਨੇ ਯੂਨੀਵਰਸਿਟੀ 'ਚ ਦਾਖਲਾ ਲੈ ਕੇ 3 ਸਾਲਾਂ ਬਾਅਦ ਸੋਸ਼ਲ ਵਰਕਰ ਦੀ ਡਿਗਰੀ ਹਾਸਲ ਕਰ ਲਈ। ਡਿਗਰੀ ਲੈਣ ਵਾਲੇ ਦਿਨ ਕੁਲਦੀਪ ਤੇ ਉਹਦੇ ਮਾਂ-ਬਾਪ ਬੜੇ ਖੁਸ਼ ਸਨ। ਦਿਵਿਆ ਨੂੰ ਆਪਣੀ ਮਾਂ ਦੀ ਅਣਹੋਂਦ ਤਾਂ ਜਾਪੀ, ਪਰ ਹੁਣ ਉਹ ਸਿਆਣੀ ਹੋ ਚੁੱਕੀ ਸੀ।
ਕਿ ਦੁਨੀਆ ਵਿੱਚ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਦੇ ਕੋਲ ਮਾਵਾਂ ਨਹੀਂ ਹਨ। ਘੱਟੋ ਘੱਟ ਉਹਦੇ ਕੋਲ ਉਹਦਾ ਬਾਪ ਤੇ ਦਾਦਾ ਦਾਦੀ ਤਾਂ ਹਨ। ਹੁਣ ਦੀਵਿਆ ਨੂੰ ਆਪਣੇ ਹੀ ਸ਼ਹਿਰ ਵਿੱਚ ਬੱਚਿਆਂ ਤੇ ਪਰਿਵਾਰਾਂ ਨਾਲ ਕੰਮ ਕਰਨ ਦੀ ਨੌਕਰੀ ਮਿਲ ਗਈ। ਦੀਵਿਆ ਨੇ ਕੁਝ ਬਣ ਕੇ ਦਿਖਾ ਦਿੱਤਾ ਸੀ। ਰਿਸ਼ਤੇਦਾਰਾਂ ਦੇ ਮੂੰਹ ਨੂੰ ਜਿੰਦਾ ਲਾ ਦਿੱਤਾ ਸੀ। ਹੁਣ ਚੜ੍ਹਿਆ ਸੂਰਜ ਦੇਖ ਕੇ ਸਭ ਦੀਵਿਆ ਦੇ ਗੁਣਗਾਨ ਕਰ ਰਹੇ ਸੀ। ਦੂਜੇ ਪਾਸੇ ਈਸ਼ਾ ਨੇ ਜਦ ਸਕੂਲ ਪਾਸ ਕਰ ਲਿਆ ਤਾਂ ਅੱਗੇ ਪੜ੍ਹਨ ਤੋਂ ਇਨਕਾਰ ਕਰ ਦਿੱਤਾ ਤੇ ਟਿਸਕੋ ਸੁਪਰ ਸਟੋਰ ਵਿੱਚ ਇੱਕ ਸੇਲਜ਼ ਗਰਲਜ਼ ਦੀ ਨੌਕਰੀ ਕਰ ਲਈ। ਕੁਲਦੀਪ, ਸੁਜਾਤਾ, ਦੀਵਿਆ ਤੇ ਦਾਦਾ ਦਾਦੀ ਨੇ ਉਹਨੂੰ ਬਥੇਰਾ ਕਿਹਾ, ਪਰ ਉਹਨੇ ਕਿਸੇ ਦੀ ਗੱਲ ਨਾ ਸੁਣੀ। ਇਸ ਗੱਲ ਦਾ ਸੁਜਾਤਾ ਤੇ ਬੜਾ ਵੱਡਾ ਅਸਰ ਹੋਇਆ। ਉਹ ਆਪਣੇ ਆਪ ਨੂੰ ਕੋਸਣ ਲੱਗ ਪਈ। ਉਹਨੇ ਦੀਵਿਆ ਨਾਲ ਸਦਾ ਮਤਰੇਈ ਮਾਂ ਵਾਲਾ ਸਲੂਕ ਕੀਤਾ ਸੀ। ਜਿਹਨੇ ਆਪਣੀ ਬੱਚੀ ਨੂੰ ਉਹਨੇ ਤੱਤੀ ਵਾਹ ਵੀ ਨਹੀਂ ਸੀ ਲੱਗਣ ਦਿੱਤੀ, ਉਹਨੇ ਉਹਦਾ ਥੱਲਾ ਲਾ ਦਿੱਤਾ। ਰਹਿੰਦੀ ਕਸਰ ਉਸ ਵੇਲੇ ਪੂਰੀ ਹੋਈ ਜਦੋਂ ਈਸ਼ਾ ਨੇ ਕਿਸੇ ਗੈਰ ਜਾਤ ਦੇ ਮੁੰਡੇ ਨਾਲ ਪਿਆਰ ਦੀਆਂ ਪੀਂਘਾਂ ਪਾ ਲਈਆਂ, ਉਹਦੇ ਨਾਲ ਵਿਆਹ ਕਰਾਉਣ ਦੀਆਂ ਸੌਹਾਂ ਖਾ ਲਈਆਂ, ਜਦੋਂ ਕਿ ਦੀਵਿਆ ਘਰਦਿਆਂ ਦੀ ਸਲਾਹ ਨਾਲ ਵਿਆਹ ਕਰਾਉਣ ਲਈ ਰਾਜੀ ਸੀ। ਸੁਜਾਤਾ ਨੂੰ ਉਦਾਸ ਦੇਖ ਕੇ ਦੀਵਿਆ ਹੌਸਲਾ ਦਿੰਦੀ ਕਿ ਇੱਕ ਦਿਨ ਸੁਜਾਤਾ ਫਿੱਸ ਪਈ। ਦੀਵਿਆ ਪੁੱਤ, ਮੈਨੂੰ ਮਾਫ਼ ਕਰ ਦੇਵੀਂ, ਮੈਂ ਤੇਰੇ ਨਾਲ ਇਨਸਾਫ ਨਹੀਂ ਕਰ ਸਕੀ। ਇਸ ਮੁਲਕ ਤੋਂ ਮੈਂ ਬੜਾ ਕੁਝ ਸਿੱਖਿਆ। ਮੈਂ ਤੇਰੀ ਗੁਨਾਹਗਾਰ ਹਾਂ ਪੁੱਤ। ਹੁਣ ਸੁਜਾਤਾ ਤੇ ਦੀਵਿਆ ਦੇ ਹੰਝੂਆਂ ਦੀਆਂ ਘਰਾਲਾਂ ਛੁੱਟ ਪਈਆਂ ਸੀ। ਇਹ ਸੀ ਵਿਦੇਸ਼ਾਂ ਵਿੱਚ ਰਹਿੰਦੀ ਇੱਕ ਪੰਜਾਬੀ ਧੀ ਦੀ ਕਹਾਣੀ, ਜੋ ਕਿ ਸੱਚੀ ਆ, ਜੋ ਆਪਣੀ ਮਾਂ ਦੇ ਪਿਆਰ ਤੋਂ ਬਿਨਾਂ ਹੀ ਪਲੀ ਬੜੀ ਆ, ਪਰ ਦੁਨੀਆ ਨੂੰ ਕੁਝ ਕਰਕੇ ਦਿਖਾ ਦਿੱਤਾ। ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੀ ਕਹਾਣੀ ਜ਼ਰੂਰ ਪਸੰਦ ਆਈ ਹੋਣੀ। ਲਿਖਣ ਵਾਲੇ ਸੀ ਜੀ ਡਾਕਟਰ ਹਰੀਸ਼ ਮਲਹੋਤਰਾ, ਬਰਮਿੰਘਮ, ਤੇ ਕਹਾਣੀ ਸੀ ਜੀ ਦਿਵਿਆ। ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮੇਰੀ ਸਾਰੇ ਜੋੜਿਆਂ ਨੂੰ ਬੇਨਤੀ ਹੈ ਜੀ, ਜੇ ਅਲੱਗ ਹੋਣ ਦਾ ਫੈਸਲਾ ਲੈਣਾ ਤਾਂ ਔਲਾਦ ਹੋਣ ਤੋਂ ਪਹਿਲਾਂ ਲੈ ਲਿਆ ਕਰੋ, ਨਹੀਂ ਤਾਂ ਫਿਰ ਐਡਜਸਟ ਕਰਨਾ ਸਿੱਖੋ। Thank you.